ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਹਾਂਜੀ ਵੀ ਸੱਜਣੋ, ਜਿਵੇਂ ਕਿ ਤੁਹਾਨੂੰ ਪਤਾ ਜੀ ਕਿ ਹਰ ਇੱਕ ਵਾਰ ਦੀ ਤਰ੍ਹਾਂ ਮੇਰਾ ਭਰਾ ਆਪਾਂ ਆਪਣੇ ਘਰ ਦੇ ਬੱਚੇ ਬਾਈ ਜੀ ਪੂਰੀ ਸਿਲੈਕਟ ਜੋੜੀਆਂ ਦੇ, ਠੀਕ ਹੈ ਜੀ, ਜਿਨ੍ਹਾਂ ਦਾ ਮੇਰਾ ਭਰਾ ਫੁੱਲ ਰਿਜ਼ਲਟ ਹੁੰਦਾ, ਉਹ ਚੀਜ਼ ਆਪਾਂ ਤੁਹਾਡੇ ਲਈ ਆਪਣੇ ਚੈਨਲ ਦੇ ਉੱਤੇ ਪੇਸ਼ ਕਰੀਦੀ ਹੈ। ਚੈੱਕ ਕਰੋ ਮੇਰਾ ਭਰਾ, ਪਿਓਰ ਬਾਬੇ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ ਜੀ ਜੈਸ ਬਾਈ ਜੀ ਮਾਂ ਪਿਓ ਇਹਨਾਂ ਬੱਚਿਆਂ ਦਾ ਪਿਓ ਬਾਈ ਜੀ ਜਮਾਂ ਗੁੜ ਰੰਗਾ ਰੱਤਾ, ਪੀਲੀਆਂ ਅੱਖਾਂ, ਮਾਂ ਬਾਈ ਜੀ ਨੀਲੀ, ਬਿਲਕੁਲ ਚਿੱਟੀਆਂ ਅੱਖਾਂ ਦੀ ਜੀ। ਚੈੱਕ ਕਰ ਲਓ ਰੱਤਾ ਬੱਚਾ ਯਾਰ, ਬਹੁਤ ਫੁਰਤੀਲਾ, ਵੀਡੀਓ ਬਣਾਉਂਦੇ ਬਣਾਉਂਦੇ ਥੋੜਾ ਬੁੜਕ ਗਿਆ ਸੀਗਾ। ਠੀਕ ਹੈ ਜੀ, ਮਸਾਂ ਇੱਥੋਂ ਫੜ ਕੇ ਲਿਆਂਦਾ ਆਪਾਂ। ਚੈੱਕ ਕਰੋ ਮੇਰਾ ਵੀਰ ਬਾਈ ਜੀ, ਫੁੱਲ ਬਟਾ ਫੁੱਲ ਗਰੰਟੀ ਵਾਲੇ ਬੱਚੇ ਨੇ, ਬੱਚਿਆਂ ਨੂੰ ਜਿੰਨਾ ਮਰਜ਼ੀ ਉਡਾ ਲਿਓ ਮੇਰਾ ਵੀਰ। ਚੈੱਕ ਕਰੋ ਜੀ ਆਹ ਰੱਤੇ ਨੂੰ, ਜਮਾਂ ਬਾਈ ਜੀ ਚਿੱਟੀਆਂ ਅੱਖਾਂ ਦੇ, ਪੈਰ ਦੇ ਵਿੱਚ ਇਹਨਾਂ ਦੇ ਰਿੰਗਾਂ ਲੱਗੀਆਂ ਹੋਈਆਂ ਨੇ। ਚੈੱਕ ਕਰ ਲਓ ਸੱਜਣੋ, ਬਿਲਕੁਲ ਲੰਮੇ ਲੰਮੇ ਬੱਚੇ ਆ। ਚੈੱਕ ਕਰੋ ਮੇਰਾ ਭਰਾ, ਬੱਚਿਆਂ ਦੀ ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਆ ਜੀ। ਮੈਂ ਕਹਿੰਦਾ ਵੀਰ ਜੀ ਜਿੰਨੇ ਮਰਜ਼ੀ ਉਡਾ ਲਿਓ, ਐਡੇ ਸੁੱਚੇ ਪੈਰਾਂ ਦੇ ਯਾਰ ਕਬੂਤਰ ਜਮਾਂ ਨਹੀਂ ਜਾਂਦੇ ਯਾਰ ਇਹ। ਚੈੱਕ ਕਰ ਲਓ। ਬਾਕੀ ਮੇਰਾ ਭਰਾ ਘਰ ਦੀ ਚੀਜ਼ ਆ, ਘਰ ਦੀ ਚੀਜ਼ ਦਾ ਬੰਦੇ ਨੂੰ ਇਤਬਾਰ ਹੁੰਦਾ ਜੀ, ਹੋਰ ਗੱਲ ਕੋਈ ਨਹੀਂ ਮੇਰਾ ਵੀਰ। ਠੀਕ ਹੈ ਜੀ, ਥੱਲੇ ਬਹਿ ਕੇ ਇਹਨਾਂ ਦੇ ਭੈਣ ਭਰਾ ਆਪਾਂ ਉਡਾਏ ਹੋਏ ਨੇ ਖੁਦ ਮੇਰਾ ਭਰਾ, ਇਹਨਾਂ ਦਾ ਰਿਜ਼ਲਟ ਆਪਾਂ ਲਿਆ ਹੋਇਆ, ਤਾਂ ਤੁਹਾਨੂੰ ਇੰਨੀ ਗਾਰੰਟੀ ਹਿੱਕ ਠੋਕ ਕੇ ਮੇਰਾ ਵੀਰ ਆਪਾਂ ਦੇ ਰਹੇ ਹਾਂ। ਠੀਕ ਹੈ ਜੀ, ਬਾਕੀ ਮੇਰਾ ਭਰਾ ਅੱਗੇ ਤੁਹਾਡੀ ਸਾਂਭ, ਠੀਕ ਆ, ਅੱਗੇ ਤੁਹਾਡੇ ਮੁਕੱਦਰ ਨੇ ਮੇਰਾ ਵੀਰ। ਠੀਕ ਹੈ ਜੀ, ਜਿਸ ਹਿਸਾਬ ਦੀ ਸਾਂਭ ਕਰੋਗੇ ਰਿਜ਼ਲਟ ਤੁਹਾਡੇ ਸਾਹਮਣੇ ਆਪ ਹੀ ਆ ਜਾਣਾ ਮੇਰਾ ਵੀਰ। ਠੀਕ ਹੈ, ਤੇ ਆਓ ਭਰਾ ਹੁਣ ਮੈਂ ਤੁਹਾਨੂੰ ਇਹਨਾਂ ਬੱਚਿਆਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਕੱਲੀ ਕੱਲੀ ਚੀਜ਼ ਦਾ ਸ਼ੌਂਕ ਕਰਾਉਣਾ। ਤੇ ਮੇਰਾ ਵੀਰ ਵੀਡੀਓ ਵਿੱਚ ਤੁਸੀਂ ਬਣੇ ਰਹੋ ਲਾਸਟ ਤੱਕ ਤੇ ਵੇਖਿਓ ਆਪਣੀ ਵੀਡੀਓ ਨੂੰ ਐਂਡ ਤੱਕ। ਤੇ ਮੇਰਾ ਵੀਰ ਆਪਣੇ ਪਿਆਰੇ ਪਿਆਰੇ ਕਮੈਂਟ ਸਾਨੂੰ ਜ਼ਰੂਰ ਕਰਿਆ ਕਰੋ। ਠੀਕ ਹੈ ਜੀ। ਹਾਂਜੀ ਵੀ ਸੱਜਣੋ, ਆਹ ਆਪਣਾ ਪਹਿਲਾ ਬੱਚਾ ਮੇਰਾ ਭਰਾ ਚੈੱਕ ਕਰੋ ਬਾਈ ਜੀ, ਬੱਚੇ ਆਪਣੇ ਦੀ ਕੁਆਲਿਟੀ, ਕੱਦ ਕਾਠ ਚੈੱਕ ਕਰੋ ਜੀ, ਲਾਲ ਚੀਨਾ ਜਮਾਂ ਸੱਜਣੋ, ਪੀਲੀਆਂ ਅੱਖਾਂ ਦਾ ਬੱਚਾ। ਠੀਕ ਹੈ ਜੀ, ਚੈੱਕ ਕਰ ਲਓ, ਮਾਂ ਚਿੱਟੀਆਂ ਦੀ ਆ ਤੇ ਬਾਈ ਜੀ ਪਿਓ ਇਹਨਾਂ ਦਾ ਪੀਲੀਆਂ ਦਾ। ਰੱਤਾ ਬੱਚਾ ਤਾਂ ਮੇਰਾ ਵੀਰ ਚਿੱਟੀਆਂ ਦਾ ਬਣੇਗਾ, ਹੋ ਸਕਦਾ ਆਹ ਲਾਲ ਚੀਨਾ ਬੱਚਾ ਆਪਣਾ ਪੀਲੀਆਂ ਅੱਖਾਂ ਦਾ ਬਣ ਜੇ। ਤੇ ਆਹ ਬਾਈ ਜੀ ਠਹਿਰ ਜਾ ਵੀ ਠਹਿਰ ਜਾ। ਲਓ ਜੀ, ਆਹ ਸੱਜਣੋ ਬੱਚੇ ਆਪਣੇ ਦਾ ਤੁਸੀਂ ਪੱਲਾ ਚੈੱਕ ਕਰੋ ਮੇਰਾ ਭਰਾ, ਦੇਖੋ ਜੀ ਕਿੱਡੇ ਚੌੜੇ ਚੌੜੇ ਪੱਲਿਆਂ ਦਾ ਇਹ ਬੱਚਾ ਆ। ਠੀਕ ਹੈ ਜੀ, ਤੇ ਮੇਰਾ ਭਰਾ ਜਦੋਂ ਬੱਚਾ 10 ਪੱਲੀ ਸਾਫ਼ ਹੋਇਆ ਤੇ ਉਦੋਂ ਬਾਅਦ ਦੇ ਫਰਾਂ ਦੀ ਕੁਆਲਿਟੀ ਕਿਹੋ ਜਿਹੀ ਬਣੇਗੀ, ਉਹ ਤੁਹਾਨੂੰ ਪਤਾ ਲੱਗ ਹੀ ਜਾਏਗਾ। ਦੇਖ ਲਓ ਜੀ, ਬਿਲਕੁਲ ਸੱਜਣੋ ਕਲੀਆਂ ਦੇ ਬੱਚੇ ਤੇ ਬੱਚਿਆਂ ਦਾ ਪੱਲਾ ਚੈੱਕ ਕਰੋ ਜੀ, ਜਿਵੇਂ ਵੱਡੇ ਕਬੂਤਰਾਂ ਦੇ ਪੱਲੇ ਹੁੰਦੇ ਆ। ਠੀਕ ਹੈ, ਆ ਬਾਕੀ ਰੱਤਾ ਬੁੜਕੀ ਜਾਂਦਾ ਜੀ, ਤੁਹਾਨੂੰ ਸ਼ਾਇਦ ਵੀਡੀਓ ਵਿੱਚ ਆਵਾਜ਼ ਆ ਰਹੀ ਹੋਵੇ। ਤੇ ਆਹ ਸੱਜਣੋ ਆਪਣੇ ਬੱਚੇ ਦਾ ਅਗਲਾ ਪੱਲਾ ਮੇਰਾ ਵੀਰ ਚੈੱਕ ਕਰੋ ਜੀ, ਲਾਲ ਚੀਨਾ ਬੱਚਾ ਭੂਰੀ ਨੋਕ ਦਾ। ਠੀਕ ਹੈ ਜੀ, ਤੇ ਆਹ ਬਾਈ ਜੀ ਬੱਚੇ ਆਪਣੇ ਦੇ ਪੈਰ ਆ, ਪੈਰਾਂ ਦੀ ਮੇਰਾ ਭਰਾ ਚੈੱਕ ਕਰ ਲਓ ਤੁਸੀਂ ਕੁਆਲਿਟੀ, ਰਿੰਗ ਲੱਗੀ ਹੋਈ ਬਿਲਕੁਲ ਸੱਜਣੋ ਬੰਦ ਜੋੜਾਂ ਦਾ ਬੱਚਾ, ਚੈੱਕ ਕਰ ਲਓ ਮੇਰਾ ਭਰਾ। ਠੀਕ ਹੈ ਜੀ, ਬਾਕੀ ਇਸ ਬੰਨੇ ਵੀ ਮੇਰਾ ਵੀਰ ਤੁਸੀਂ ਬੱਚੇ ਆਪਣੇ ਨੂੰ ਅੱਖ ਦੀ ਕੁਆਲਿਟੀ ਚੈੱਕ ਕਰੋ ਜੀ। ਦੇਖੋ ਬਿਲਕੁਲ ਸੱਜਣੋ ਪੀਲੀਆਂ ਅੱਖਾਂ ਦਾ ਆਪਣਾ ਇਹ ਬੱਚਾ ਆ, ਠੀਕ ਹੈ ਜੀ। ਆਹ ਲਓ ਜੀ, ਆਹ ਬਾਈ ਜੀ ਆਪਣਾ ਮੁਕੰਮਲ ਪਹਿਲਾ ਬੱਚਾ ਸੀਗਾ ਤੇ ਆਓ ਭਰਾ ਹੁਣ ਮੈਂ ਤੁਹਾਨੂੰ ਅਗਲੇ ਬੱਚੇ ਦਾ ਸ਼ੌਂਕ ਕਰਾਉਣਾ। ਹਾਂਜੀ ਬਾਈ ਜੀ, ਆਹ ਆਪਣਾ ਅਗਲਾ ਬੱਚਾ ਮੇਰਾ ਭਰਾ ਚੈੱਕ ਕਰੋ ਜੀ, ਗੁਰਰੰਗਾ ਰੱਤਾ ਵਿੱਚੇ ਬਾਈ ਜੀ ਚਿੱਟੀਆਂ ਕੰਨੀਆਂ, ਠੀਕ ਹੈ ਜੀ। ਉੱਤੋਂ ਬਾਈ ਜੀ ਜਮਾਂ ਦੁੱਧ ਚਿੱਟੀਆਂ ਅੱਖਾਂ ਦਾ ਆਪਣਾ ਇਹ ਬੱਚਾ। ਅੱਖ ਦੀ ਮੇਰਾ ਵੀਰ ਕੁਆਲਿਟੀ ਤੁਸੀਂ ਚੈੱਕ ਕਰ ਲਓ, ਜਮਾਂ ਟੇਪਰ ਦੇ ਵਿੱਚ ਸਿਰ, ਠੀਕ ਹੈ ਜੀ। ਦੇਖੋ ਜੀ ਅੱਖ ਦੀ ਕੁਆਲਿਟੀ ਚੈੱਕ ਕਰੋ ਮੇਰਾ ਭਰਾ ਬੱਚੇ ਆਪਣੇ ਦੀ, ਠੀਕ ਹੈ। ਤੇ ਆਹ ਬਾਈ ਜੀ ਬੱਚੇ ਆਪਣੇ ਦਾ ਪੱਲਾ ਜੀ, ਮੇਰਾ ਭਰਾ ਪੱਲੇ ਦੀ ਤੁਸੀਂ ਕੁਆਲਿਟੀ ਚੈੱਕ ਕਰੋ। ਦੇਖੋ ਜੀ ਕਿੱਡੇ ਚੌੜੇ ਚੌੜੇ ਪੱਲਿਆਂ ਦੇ ਆਪਣੇ ਇਹ ਬੱਚੇ ਆ, ਠੀਕ ਹੈ। ਬਾਕੀ ਜਦੋਂ ਬੱਚੇ ਆਪਣੇ ਸੱਜਣੋ 10 ਪੱਲੀ ਸਾਫ਼ ਹੋਏ ਨਾ ਤੇ ਮੈਂ ਕਹਿੰਦਾ ਬਾਈ ਜੀ ਪੂਰਾ ਨਿਆਰਾ ਬੰਨਣਗੇ, ਠੀਕ ਹੈ ਜੀ। ਚੈੱਕ ਕਰ ਲਓ ਤੇ ਜਮਾਂ ਬਾਈ ਜੀ ਪੂਛਤਾਂ ਹੀ ਕਰਨੀਆਂ ਬੱਚੇ ਆਪਣੇ ਦੀਆਂ, ਠੀਕ ਹੈ ਜੀ। ਤੇ ਆਹ ਬਾਈ ਜੀ ਨੈਕਸਟ ਪੱਲਾ ਆਪਣੇ ਬੱਚੇ ਦਾ ਚੈੱਕ ਕਰੋ ਮੇਰਾ ਭਰਾ। ਪਹਿਲੀ ਕੰਨੀ ਤੋਂ ਤੁਸੀਂ ਆਪਣੇ ਜਾਨਵਰਾਂ ਦੀ ਮੇਰਾ ਵੀਰ ਬਗਲ ਚੈੱਕ ਕਰਿਆ ਕਰੋ ਜੀ, ਕਿੱਥੇ ਜਾ ਕੇ ਖੜਦੀ ਆ। ਬਾਕੀ ਸ਼ਕਲ ਵੀ ਚੈੱਕ ਕਰ ਲਓ ਬੱਚੇ ਦੀ, ਦੇਖੋ ਜੀ ਘੂਰਦਾ ਆ, ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ। ਤੇ ਆਹ ਸੱਜਣੋ ਬੱਚੇ ਆਪਣੇ ਦੇ ਪੈਰ ਆ ਜੀ, ਪੈਰਾਂ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ, ਠੀਕ ਹੈ ਜੀ। ਬਿਲਕੁਲ ਸੱਜਣੋ ਜਿਹੋ ਜੀ ਨੋਕ ਉਹੋ ਜਿਹੀਆਂ ਨੌਂਦਰਾਂ, ਬੰਦ ਜੋੜ, ਪੈਰ ਦੇ ਵਿੱਚ ਇਹਦੇ ਵੀ ਰਿੰਗ ਲੱਗੀ ਹੋਈ, ਕੋਈ ਕੱਟੀ ਨਹੀਂ ਕੋਈ ਕੁਛ ਨਹੀਂ ਮੇਰਾ ਵੀਰ, ਜਮਾਂਦਰੂ ਜਿਹੜੀ ਆਪਾਂ ਪਾਉਂਦੇ ਆ, ਠੀਕ ਹੈ ਜੀ। ਆਹ ਲਓ ਜੀ ਆਪਣਾ ਤੁਸੀਂ ਮੁਕੰਮਲ ਬੱਚਾ ਕਰ ਸਕਦੇ ਹੋ ਚੈੱਕ, ਠੀਕ ਹੈ ਜੀ। ਬਾਕੀ ਅੱਖ ਦੀ ਕੁਆਲਿਟੀ ਮੇਰਾ ਭਰਾ ਦੁਬਾਰਾ ਤੋਂ ਚੈੱਕ ਕਰ ਲਓ। ਤੇ ਆਹ ਬਾਈ ਜੀ ਆਪਣਾ ਮੁਕੰਮਲ ਦੂਸਰਾ ਬੱਚਾ ਸੀਗਾ। ਸੋ ਆਓ ਭਰਾ ਹੁਣ ਮੈਂ ਤੁਹਾਨੂੰ ਦੋਵੇਂ ਬੱਚੇ ਇਹ ਛਤਰੀ ਦੇ ਉੱਤੇ ਦੁਬਾਰਾ ਬਿਠਾ ਕੇ ਵਿਖਾਉਣਾ। ਬਾਕੀ ਦੁਬਾਰਾ ਤੋਂ ਤੁਸੀਂ ਤੁਰਦੇ ਫਿਰਦੇ ਬੱਚੇ ਆਪਣੇ ਚੈੱਕ ਕਰ ਲਓ, ਸਟੈਂਡਿੰਗ ਪੋਜੀਸ਼ਨ ਤੁਹਾਡੇ ਸਾਹਮਣੇ ਆ ਜੀ। ਫੁੱਲ ਬਾਈ ਜੀ ਲੰਮੇ ਲੰਮੇ ਬੱਚੇ ਆ। ਵੈਸੇ ਤਾਂ ਮੇਰਾ ਭਰਾ ਨੀਲੀ ਛਤਰੀ ਤੇ ਇਹ ਆਪਾਂ ਇਹ ਖੁੱਲੇ ਬਹਾ ਦਿੰਦੇ ਹੁੰਦੇ ਆ, ਠੀਕ ਹੈ ਜੀ। ਆਰਾਮ ਨਾਲ ਦਾ ਉਡਾਰੀਆਂ ਮਾਰਦੇ ਰਹਿੰਦੇ ਨੇ, ਇੱਕ ਛਤਰੀ ਤੋਂ ਦੂਜੀ ਛਤਰੀ ਤੇ ਮੇਰਾ ਵੀਰ ਆਪੇ ਵੜਕ ਕੇ ਬਹਿ ਜਾਂਦੇ ਬੱਚੇ। ਬਾਕੀ ਮੇਰਾ ਭਰਾ ਦਾਣਾ ਪਾਣੀ ਬੱਚੇ ਇਹ ਪੂਰੇ ਆਪਦਾ ਲੈਂਦੇ ਨੇ, ਠੀਕ ਹੈ ਜੀ। ਤੇ ਮੇਰਾ ਵੀਰ 101% ਆਪਣੀ ਗਾਰੰਟੀ ਰਹੇਗੀ ਮੇਰਾ ਭਰਾ ਇਹਨਾਂ ਬੱਚਿਆਂ ਦੇ ਉਡਾਨ ਦੀ, ਠੀਕ ਹੈ ਜੀ। ਚੈੱਕ ਕਰ ਲਓ ਤੇ ਉਹੀ ਵੀਰ ਆਪਣੇ ਨਾਲ ਸੰਪਰਕ ਕਰੇ ਜਿਸ ਬੰਦੇ ਨੂੰ ਰਿਕੁਆਇਰਮੈਂਟ ਹੋਵੇ, ਅਦਰਵਾਈਜ਼ ਟਾਈਮ ਪਾਸ ਵਾਲੇ ਬੰਦੇ ਸਾਡੇ ਤੋਂ ਪਲੀਜ਼ ਥੋੜ੍ਹਾ ਜਿਹਾ ਦੂਰ ਹੀ ਰਿਹਾ ਕਰਨ। ਤੇ ਖਾਸ ਕਰ ਉਹ ਸੱਜਣ, ਠੀਕ ਹੈ ਜੀ, ਜਿਹੜੇ ਮੇਰਾ ਭਰਾ ਕੂੜੇ ਦੇ ਰੇਟ ਵਿੱਚ ਜਾਨਵਰ ਭਾਲਦੇ ਨੇ, ਠੀਕ ਹੈ ਜੀ, ਸਮਝ ਸਕਦੇ ਹੋ ਤੁਸੀਂ ਕੂੜੇ ਦੇ ਰੇਟ ਦੇ ਵਿੱਚ, ਠੀਕ ਹੈ ਜੀ। ਤਾਂ ਮੇਰਾ ਭਰਾ ਆਪ ਹੀ ਉਹ ਬੰਦੇ ਸਮਝ ਜਾਣ ਕਿ ਵੀਰੇ ਕੂੜਾ ਕਿਹਨੂੰ ਕਹਿੰਦੇ ਤੇ ਕੂੜੇ ਦਾ ਕੀ ਰੇਟ ਹੁੰਦਾ ਆ, ਠੀਕ ਹੈ। ਉਹ ਬੰਦੇ ਨਾ ਫੋਨ ਲਾਉਣ ਮੇਰਾ ਭਰਾ, ਠੀਕ ਹੈ ਜੀ। ਜਾਂ ਤਾਂ ਉਹ ਬੰਦੇ ਵੀਰੇ ਸਾਡੇ ਘਰੇ ਵਧੀਆ ਮਿਕਸ ਦਾਣੇ ਦਾ ਗੱਟਾ ਸੁੱਟ ਜਿਆ ਕਰਨ, ਠੀਕ ਹੈ ਜੀ, ਬੱਚੇ ਆਪਾਂ ਉਹਨਾਂ ਨੂੰ ਕਢਾ ਕੇ ਦੇ ਦਿਆ ਕਰਾਂਗੇ, ਹਾਂਜੀ। ਜਾਂ ਤਾਂ ਮੇਰਾ ਭਰਾ ਇੱਦਾਂ ਕਰ ਸਕਦੇ ਹਾਂ ਆਪਾਂ, ਠੀਕ ਹੈ ਜੀ। ਕਿਉਂਕਿ ਮੇਰਾ ਵੀਰ ਬੰਦੇ ਨੂੰ ਖੁਦ ਨੂੰ ਸੋਚਣਾ ਚਾਹੀਦਾ, ਹਾਂ ਵੀ ਤੁਹਾਨੂੰ ਪਤਾ ਮੇਰਾ ਭਰਾ ਅੱਜ ਕੱਲ੍ਹ ਬਾਈ ਜੀ ਦਾਣਾ ਪਾਣੀ ਕਿੱਡਾ ਮਹਿੰਗਾ ਆ, ਠੀਕ ਹੈ ਜੀ, ਕਿਹੋ ਜਿਹੇ ਖੁਰਾਕ ਦੇ ਵਿੱਚ ਕਿਹੋ ਜਿਹੇ ਬੱਚੇ ਪਾਲਦੇ ਨੇ, ਠੀਕ ਹੈ। ਉਦੋਂ ਬਾਅਦ ਮੇਰਾ ਭਰਾ ਬੱਚੇ ਤਿਆਰ ਕਰਾ ਕੇ ਆਪਾਂ ਸੇਲ ਕਰਨੇ ਆ, ਠੀਕ ਹੈ ਜੀ। ਫਿਰ ਬੰਦੇ ਤੋਂ ਆਪਾਂ ਮੰਨ ਕੇ ਚੱਲੋ ਗਾਰੰਟੀ ਲੈਣੀ ਆ, ਰੇਟ ਭਰਨਾ ਨਹੀਂ, ਉਹ ਬੰਦੇ ਯਾਰ ਸਾਡੇ ਤੋਂ ਥੋੜ੍ਹਾ ਜਿਹਾ ਦੂਰ ਹੀ ਰਹਿਣ, ਉਹ ਬੰਦੇ ਸਾਨੂੰ ਫੋਨ ਨਾ ਲਾਉਣ, ਠੀਕ ਹੈ ਜੀ। ਵੀਡੀਓ ਵਿੱਚ ਗੱਲ ਮੇਰਾ ਭਰਾ ਬਾਰ-ਬਾਰ ਤਾਂ ਆਪਾਂ ਕਹਿ ਰਹੇ ਹਾਂ, ਭਰਾ ਸੀਗਾ ਆਪਣਾ ਜਲਾਲਾਬਾਦ ਤੋਂ, ਹੋ ਸਕਦਾ ਹੋਵੇ ਆਪਣੀ ਵੀਡੀਓ ਵੀਰ ਉਹ ਵੇਂਹਦਾ ਹੋਵੇ, ਠੀਕ ਹੈ ਜੀ। ਤੇ ਚਲੋ ਆਪਾਂ ਨਾਂ ਨਹੀਂ ਲੈਣਾ ਬਾਈ ਦਾ, ਕੋਈ ਗੱਲ ਨਹੀਂ, ਹਰ ਇੱਕ ਬੰਦੇ ਦੀ ਆਪਦੀ ਮੇਰਾ ਵੀਰ ਕੋਈ ਮਾੜੀ ਮੋਟੀ ਉਹ ਹੁੰਦੀ ਪ੍ਰਾਈਵੇਸੀ। ਚਲੋ ਆਪਣੀ ਆਦਤ ਇਹ ਆ ਮੇਰਾ ਵੀਰ ਕਿ ਢੱਕੀ ਆ ਤਾਂ ਢੱਕੀ ਰਹਿੰਦੀ ਹੈ, ਠੀਕ ਹੈ ਨਾ। ਬਾਕੀ ਬੰਦੇ ਨੂੰ ਖੁਦ ਨੂੰ ਸੋਚਣਾ ਚਾਹੀਦਾ ਕਿ ਵੀਰੇ ਮੈਂ ਕੀ ਗੱਲ ਕਹਿ ਰਿਹਾ ਆ, ਠੀਕ ਹੈ। ਬਾਕੀ ਚਲੋ ਹਰ ਇੱਕ ਬੰਦੇ ਦੀ ਆਪਦੀ ਸੋਚ, ਜਿਸ ਬੰਦੇ ਦੀ ਮੇਰਾ ਵੀਰ ਜਿੰਨੀ ਸੋਚ ਹੁੰਦੀ, ਅਗਲਾ ਆਪਦੀ ਸੋਚ ਦੇ ਮੁਤਾਬਕ ਬਹੁਤ ਵਧੀਆ ਗੱਲ ਕਰਦਾ ਆ, ਠੀਕ ਹੈ ਜੀ। ਆਪਾਂ ਇਹਦੇ ਵਿੱਚ ਉਸ ਬੰਦੇ ਦੀ ਗਲਤੀ ਨਹੀਂ ਕਹਿ ਸਕਦੇ, ਜਿਹੜੇ ਬੰਦੇ ਦੀ ਜਿਹੋ ਜਿਹੀ ਸੋਚ ਹੁੰਦੀ ਹੈ ਜੀ, ਬੰਦਾ ਉਸ ਹਿਸਾਬ ਨਾਲ ਗੱਲ ਕਰਦਾ ਆ, ਠੀਕ ਹੈ ਜੀ। ਚਲੋ ਬਾਕੀ ਸੁਣਨਾ ਆਪਣਾ ਫਰਜ਼ ਆ ਮੇਰਾ ਵੀਰ, ਠੀਕ ਹੈ ਜੀ। ਤੇ ਦੱਸਿਓ ਸੱਜਣੋ ਬੱਚੇ ਆਪਣੇ ਇਹ ਕਿੱਦਾਂ ਦੇ ਲੱਗੇ, ਪੂਰੀ ਬਾਜੀ ਗਰੰਟੀ ਦੇ ਨਾਲ ਬੱਚੇ ਦਿਆਂਗੇ। ਤੇ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫਿਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਦੇ ਬਾਈ ਜੀ ਨਸਲ ਵਾਲੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ। ਛਤਰੀਆਂ ਲਾ ਦੇ ਯਾਰ, ਬੱਚੇ ਤਾਂ ਝਾਕਦੇ ਆ।